ਅਸਲਾਮ ਅਲੈਕੁਮ। ਉਮੀਦ ਕਰਨੀ ਆ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। Bikram Singh Majithia ਨੂੰ ਹਾਈ ਕੋਰਟ ਵੱਲੋਂ ਮਿਲਿਆ ਵੱਡਾ ਝਟਕਾ। ਕੀ ਜ਼ਮਾਨਤ ਰੱਦ ਹੋਈ ਹੈ ਜਾਂ ਮਾਮਲਾ ਕੋਈ ਹੋਰ ਹੈਗਾ ਵੈ? ਬਾਬਾ ਗਜਿੰਦਰ ਸਿੰਘ ਢਿੱਲੋਂ ਦੇ ਉੱਤੇ ਵੀ ਸੰਗਤਾਂ ਨੇ ਚੁੱਕੇ ਵੱਡੇ ਸਵਾਲ। ਮੁਕੰਮਲ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਹਾਸਲ ਕਰਾਂਗੇ। ਚੱਲ ਕੇ ਵੀਡੀਓ ਵੇਖਨੇ, ਫਿਰ ਕਰਨੇ ਆ ਉਸ ਤੇ ਵਿਚਾਰ।
ਬਹੁਤ ਵੱਡੀ ਖਬਰ ਸਾਂਝੀ ਕਰਨ ਜਾ ਰਹੇ ਹਾਂ Bikram Singh Majithia ਨੂੰ ਲੈ ਕੇ। Bikram Singh Majithia ਨੂੰ ਜਮਾਨਤ ਮਿਲਦੇ ਹੀ, ਯਾਨੀ ਐਨ ਵਕਤ ਤੇ ਇੱਕ ਬਹੁਤ ਵੱਡਾ ਝਟਕਾ Bikram Singh Majithia ਦੇ ਉੱਤੇ। ਹਾਈ ਕੋਰਟ ਜਿਹੜਾ ਕਿ ਨਿਚਲੀ ਅਦਾਲਤ ਬੇਹੱਦ ਜ਼ਿਆਦਾ ਸਖਤ ਹੋ ਚੁੱਕੀ ਹੈ, ਪਰ ਪੂਰੇ ਸਮਰਥਕਾਂ ਦੇ ਵਿੱਚ ਇੱਕ ਬਹੁਤ ਵੱਡਾ ਜੋਸ਼, ਬਹੁਤ ਵੱਡੀ ਲਹਿਰ, ਜਿਵੇਂ ਕਿ ਕਹਿ ਸਕਦੇ ਹਾਂ ਖੁਸ਼ੀ ਦੀ ਲਹਿਰ ਸੀ। Bikram Singh Majithia ਨੂੰ ਨਾਭਾ ਦੀ ਜੇਲ੍ਹ ਦੇ ਵਿੱਚੋਂ ਰਿਹਾ ਹੋਣ ਦੇ ਵਾਸਤੇ ਬਹੁਤ ਵੱਡੇ ਪ੍ਰਬੰਧ ਕੀਤੇ ਗਏ ਔਰ ਦੂਜੇ ਪਾਸੇ ਅਕਾਲੀ ਦਲ ਦੇ ਵਿੱਚ ਬੇਹੱਦ ਜ਼ਿਆਦਾ ਭਾਜੜਾਂ ਪੈ ਚੁੱਕੀ ਆ, ਯਾਨੀ ਸੁਖਬੀਰ ਸਿੰਘ ਬਾਦਲ ਤੋਂ ਲੈ ਕੇ ਉਹਨਾਂ ਦੇ ਪਰਿਵਾਰ ਤੱਕ ਇੱਕ ਬਹੁਤ ਵੱਡਾ ਝਟਕਾ ਮਹਿਸੂਸ ਉਹਨਾਂ ਨੂੰ ਵੀ ਹੋਣ ਜਾ ਰਿਹਾ, ਕਿਉਂਕਿ ਨਿਚਲੀ ਅਦਾਲਤ ਹਾਈ ਕੋਰਟ ਨੇ ਬਿਕਰਮ ਮਜੀਠੀਆ ਤੇ ਜਦੋਂ ਖਬਰ ਆਉਂਦੀ ਹੈ ਨਾ, ਉਹ ਮੈਂ ਤੁਹਾਡੇ ਨਾਲ ਸਾਂਝੀ ਕਰਨ ਜਾ ਰਿਹਾ। ਪੈਰਾਂ ਥੱਲੋਂ ਜ਼ਮੀਨ ਹਿਲਾ ਦਿੱਤੀ ਹੈ ਕਿ Bikram Singh Majithia ਦੇ ਉੱਤੇ ਹਾਈ ਕੋਰਟ ਵੱਲੋਂ ਇੱਕ ਬਹੁਤ ਵੱਡਾ ਐਕਸ਼ਨ ਔਰ ਦੂਜੇ ਪਾਸੇ Bikram Singh Majithia Nabha ਦੀ ਜੇਲ੍ਹ ਦੇ ਵਿੱਚੋਂ ਰਿਹਾ ਹੋਣ ਦੇ ਲਈ ਬਹੁਤ ਸਾਰੇ ਉਹਨਾਂ ਦੇ ਜਿਹੜੇ ਕਿ ਸਮਰਥਕ ਸੀ, ਬਹੁਤ ਸਾਰੇ ਉਹਨਾਂ ਦੇ ਵਰਕਰ ਸੀ ਅਕਾਲੀ ਦਲ ਦੇ ਵਿੱਚੋਂ, ਜਿਨ੍ਹਾਂ ਨੇ Bikram Singh Majithia ਨੂੰ ਰਿਸੀਵ ਕਰਨਾ ਔਰ ਦੂਜੇ ਪਾਸੇ ਬਿਕਰਮ ਮਜੀਠੀਆ ਦੇ ਉੱਤੇ ਇੱਕ ਹੋਰ ਜਿਹੜਾ ਕਿ ਹਾਈ ਕੋਰਟ ਵੱਲੋਂ ਬਹੁਤ ਵੱਡਾ ਮਾਮਲਾ ਸਾਹਮਣੇ ਆ ਗਿਆ। ਇਹ ਮੈਂ ਤੁਹਾਡੇ ਨਾਲ ਸਾਂਝਾ ਕਰੂੰਗਾ, ਕਿਉਂਕਿ Bikram Singh Majithia ਦੇ ਜਿੰਨੇ ਵੀ ਸਮਰਥਕ ਨੇ, ਉਹਨਾਂ ਦੇ ਵਿੱਚ ਕੱਲ੍ਹ ਦੀ ਖੁਸ਼ੀ ਦੀ ਲਹਿਰ ਸੀ ਕਿ Bikram Singh Majithia Nabha ਦੀ ਜੇਲ੍ਹ ਦੇ ਵਿੱਚੋਂ ਬਾਹਰ ਆਉਣਗੇ, ਪਰ ਐਨ ਵਕਤ ਦੇ ਉੱਤੇ ਹਾਈ ਕੋਰਟ ਵੱਲੋਂ ਇੱਕ ਬਹੁਤ ਵੱਡਾ ਯਾਨੀ ਕਿ ਇੱਕ ਫੈਸਲਾ ਸੁਣਾਇਆ ਗਿਆ Bikram Singh Majithia ਦੇ ਉੱਤੇ। ਹਾਲਾਂਕਿ ਬਹੁਤ ਸਾਰੇ ਲੋਕਾਂ ਨੇ ਇਹ ਵੀ ਪੋਸਟਾਂ ਪਾਈਆਂ, ਬਹੁਤ ਸਾਰਾ ਆਪਣਾ ਆਪਣਾ ਜਿਹੜਾ ਕਿ ਪੱਖ ਧਰਿਆ। ਬਾਬਾ ਗੁਰਿੰਦਰ ਸਿੰਘ ਢਿੱਲੋਂ, ਬਾਬਾ ਗੁਰਿੰਦਰ ਸਿੰਘ ਢਿੱਲੋਂ ਜਾਂਦੇ ਆ ਨਾਭਾ ਦੀ ਜੇਲ੍ਹ ਦੇ ਵਿੱਚ, ਉਹਨਾਂ ਦਾ ਕਰਕੇ ਕਹਿੰਦੇ ਜੀ ਇਹ ਜ਼ਮਾਨਤ ਹੋਈ ਹੈ। ਬਹੁਤ ਸਾਰੀਆਂ ਥਿਉਰੀਆਂ ਤਾਂ ਇਹ ਵੀ ਨੇ ਕਿ ਪੈਸਿਆਂ ਦਾ ਕਰਕੇ ਜ਼ਮਾਨਤ ਹੋਈ ਹੈ ਔਰ ਬਹੁਤ ਸਾਰੇ ਲੋਕ ਇਹ ਵੀ ਕਹਿ ਰਹੇ ਨੇ ਕਿ ਚਿੱਟੇ ਦਾ ਜਿਹੜਾ ਕਿ ਉਹਨਾਂ ਦੇ ਮੱਥੇ ਦੇ ਉੱਤੇ ਦਾਗ ਲੱਗਿਆ ਨਾ, ਉਹ ਨਹੀਂ ਧੁਲਦਾ, ਚਾਹੇ ਜੋ ਮਰਜ਼ੀ ਹੋ ਜੇ। ਪਰ ਇਧਰਲੇ ਪਾਸੇ ਪੰਜਾਬ ਦੀ ਸਰਕਾਰ ਨੇ ਰਾਤੋਂ ਰਾਤ, ਯਾਨੀ ਕਹਿ ਸਕਦੇ ਆ ਮਿੰਟਾਂ ਦੇ ਵਿੱਚ ਬਾਜੀ ਪਲਟ ਦਿੱਤੀ ਹੈ। ਆਖਰ ਹਾਈ ਕੋਰਟ ਬਹੁਤ ਸਖਤ Bikram Singh Majithia ਤੇ ਕਿਉਂ ਹੋ ਗਿਆ? ਕਿ ਵਾਕਈ Bikram Singh Majithia Nabha ਦੀ ਜੇਲ੍ਹ ਤੋਂ ਰਿਹਾ ਹੋ ਕੇ ਆਪਣੇ ਘਰ ਜਾਣਗੇ, ਜਾਂ ਫਿਰ ਇਹਨਾਂ ਦੇ ਉੱਤੇ ਕੋਈ ਟ੍ਰਾਇਲ ਚੱਲ ਕੇ ਉਸ ਤੋਂ ਬਾਅਦ ਬਾਅਦ ਦੀ ਪ੍ਰਕਿਰਿਆ ਮੁਤਾਬਕ ਹੀ Bikram Singh Majithia ਦੀ ਰਿਹਾਈ ਹੋਊਗੀ। ਇਹ ਖਬਰ ਸਾਂਝੀ ਕਰ ਲੈਂਦੇ ਆ, ਪਰ ਜਿਹੜੀ ਚਿੱਟੇ ਨੂੰ ਲੈ ਕੇ ਗੱਲ ਆ ਰਹੀ ਹੈ ਨਾ, ਉਹ ਤੁਸੀਂ ਸੁਣੋਗੇ ਤੁਹਾਡੇ ਪੈਰਾਂ ਥੱਲੋਂ ਜ਼ਮੀਨ ਹਿੱਲ ਜਾਣੀ ਆ, ਕਿਉਂਕਿ ਮਾਮਲਾ ਦਰਅਸਲ ਦੇ ਵਿੱਚ ਜਿਹੜੇ ਲੋਕ ਜਾਣਦੇ ਨੇ, ਜਗਦੀਸ਼ ਭੋਲਾ ਜਿਹੜਾ ਕਿ Bikram Singh Majithia ਦਾ ਸਾਥੀ, ਉਹਨੇ ਆਪਣਾ ਇੱਕ ਬਿਆਨ ਮਾਨਯੋਗ ਹਾਈ ਕੋਰਟ ਦੇ ਅੰਦਰ ਦਿੱਤਾ ਸੀ ਕਿ Bikram Singh Majithia ਚਿੱਟੇ ਦਾ ਤਸਕਰ ਹੈ, ਬਹੁਤ ਵੱਡਾ ਸਮਗਲਰ ਹੈ। ਜਿਹੜੇ ਲੋਕ ਮਾਝੇ ਦਾ ਜਰਨੈਲ ਕਹਿੰਦੇ ਨੇ, ਉਹਨਾਂ ਲੋਕਾਂ ਦੇ ਸਾਹਮਣੇ ਇੱਕ, ਇੱਕ ਗੱਲ ਧਰਨੀ ਚਾਹਾਂਗੇ, ਕਿਉਂਕਿ ਸੱਚ ਤਾਂ ਸੱਚ ਹੀ ਰਹਿਣਾ। ਔਰ ਬਾਬਾ ਗੁਰਿੰਦਰ ਸਿੰਘ ਢਿੱਲੋਂ ਉਹ ਜਿਹੜੇ ਗਏ ਆ, ਉਹਨਾਂ ਬਾਰੇ ਸੰਗਤਾਂ ਨੇ ਵੀ ਪਲਟਾ ਮਾਰ ਦਿੱਤਾ। ਇਹ ਵੀ ਤੁਹਾਡੇ ਨਾਲ ਖਬਰ ਸਾਂਝੀ ਕਰਾਂਗੇ, ਕਿਉਂਕਿ ਬਾਬਾ ਗੁਰਿੰਦਰ ਸਿੰਘ ਢਿੱਲੋਂ ਹੀ ਉੱਥੇ ਜਾ ਕੇ ਕਲੀਨ ਚਿੱਟ ਆਪਣੇ ਬੰਨਿਓ ਦਿੱਤੀ ਹੈ ਕਿ Bikram Singh Majithia ਨਿਰਦੋਸ਼ ਹੈ, ਉਹਨਾਂ ਦੇ ਉੱਤੇ ਜਿਹੜੇ ਇਲਜ਼ਾਮ ਲੱਗੇ ਉਹ ਝੂਠੇ ਨੇ। ਪਰ ਸੰਗਤਾਂ ਬਾਬਾ ਗੁਰਿੰਦਰ ਸਿੰਘ ਢਿੱਲੋਂ ਨੂੰ ਉਲਟਾ ਕੀ ਕਹਿ ਰਹੀਆਂ, ਉਹ ਵੀ ਬੜੀ ਅਹਿਮ ਖਬਰ ਹੈ ਜਿਹੜੀ ਕਿ ਤੁਹਾਡੇ ਨਾਲ ਮੈਂ ਸਾਂਝੀ ਕਰੂੰਗਾ। ਪਹਿਲੀ ਖਬਰ Bikram Singh Majithia ਦਾ ਬਿਆਨ ਸੁਣ ਲਓ, ਇਹਦੇ ਉੱਤੇ ਆਇਆ ਕੀ ਹੈ ਕੋਰਟ ਦਾ ਕਿ Bikram Singh Majithia ਨੂੰ ਹਾਈ ਕੋਰਟ ਵੱਲੋਂ ਕੋਈ ਰਾਹਤ ਨਹੀਂ ਮਿਲੀ ਹੈ। ਸੁਣੋ।
ਬਿਕਰਮ ਮਜੀਠੀਆ ਨੂੰ ਹਾਈ ਕੋਰਟ ਤੋਂ ਵੱਡਾ ਝਟਕਾ ਲੱਗਿਆ। ਹਾਈ ਕੋਰਟ ਨੇ ਮਜੀਠੀਆ ਨੂੰ ਜੁਰਮਾਨਾ ਲਗਾ ਦਿੱਤਾ ਹੈ। ਮਜੀਠੀਆ ਨੂੰ ਦਸ ਹਜ਼ਾਰ ਰੁਪਏ ਦਾ ਜੁਰਮਾਨਾ ਲਗਾਇਆ ਗਿਆ ਹੈ। ਸਾਂਸਦ ਸੰਜੇ ਸਿੰਘ ਮਾਨਹਾਨੀ ਮਾਮਲੇ ਦੇ ਵਿੱਚ ਹਾਈ ਕੋਰਟ ਦੇ ਵੱਲੋਂ ਬਿਕਰਮ ਮਜੀਠੀਆ ਨੂੰ ਵੱਡਾ ਝਟਕਾ ਦਿੱਤਾ ਗਿਆ ਹੈ। ਤਾਂ ਲਗਾਤਾਰ ਬਿਕਰਮ ਮਜੀਠੀਆ ਦੀਆਂ ਮੁਸ਼ਕਲਾਂ ਵਧ ਰਹੀਆਂ ਨੇ। ਇੱਕ ਵਾਰ ਫਿਰ ਤੋਂ ਹਾਈ ਕੋਰਟ ਦੇ ਵੱਲੋਂ ਜੋ ਕਿ ਝਟਕਾ ਦਿੱਤਾ ਗਿਆ, ਦਸ ਹਜ਼ਾਰ ਰੁਪਏ ਦਾ ਜੁਰਮਾਨਾ ਬਿਕਰਮ ਮਜੀਠੀਆ ਤੇ ਲਗਾਇਆ ਗਿਆ ਹੈ। ਸਤਾਰਾਂ ਫਰਵਰੀ ਨੂੰ ਮਾਮਲੇ ਤੇ ਅਗਲੀ ਸੁਣਵਾਈ ਹੋਵੇਗੀ। ਤਾਂ ਸਾਂਸਦ ਸੰਜੇ ਸਿੰਘ ਮਾਨਹਾਨੀ ਮਾਮਲੇ ਦੇ ਵਿੱਚ ਪੰਜਾਬ ਹਰਿਆਣਾ ਹਾਈ ਕੋਰਟ ਨੇ
ਤਾਂ ਸੁਣ ਲਿਆ ਪੰਜਾਬ ਵਾਲੇ, ਹਾਈ ਕੋਰਟ ਵੱਲੋਂ ਇੱਕ ਬਹੁਤ ਵੱਡਾ ਝਟਕਾ, ਯਾਨੀ ਸਤਾਰਾਂ ਫਰਵਰੀ ਨੂੰ Bikram Singh Majithia ਦੇ ਉੱਤੇ ਇੱਕ ਫੇਰ ਤੋਂ ਸੁਣਵਾਈ ਹੈ। ਜੇਕਰ ਉਸ ਸੁਣਵਾਈ ਦੇ ਵਿੱਚ ਇਹਨਾਂ ਦੇ ਵਕੀਲ ਬਹਿਸ ਕਰਨ ਨਹੀਂ ਜਾਂਦੇ ਨਾ, ਤੇ Bikram Singh Majithia ਦੇ ਉੱਤੇ ਬਹੁਤ ਵੱਡਾ ਐਕਸ਼ਨ ਫੇਰ ਤੋਂ ਹੋ ਸਕਦਾ। ਔਰ ਦੂਜੇ ਪਾਸੇ ਸੰਜੇ ਸ਼ਰਮਾ ਉਹ ਬਰੀ ਹੋਣਗੇ, ਕਿਉਂਕਿ ਮਾਨਹਾਨੀ ਦਾ ਕੇਸ ਹੈ ਨਾ ਜਿਹੜਾ, ਇਸ ਮਾਮਲੇ ਦੇ ਅੰਦਰ Bikram Singh Majithia ਤੋਂ ਉਹਨਾਂ ਨੇ ਮਾਫੀ ਨਹੀਂ ਮੰਗੀ ਸੀ, ਇਸ ਕਰਕੇ ਸੰਜੇ ਸ਼ਰਮਾ ਬਰੀ ਹੋ ਸਕਦੇ ਨੇ। ਬਿਕਰਮ ਮਜੀਠੀਆ ਦੀਆਂ ਮੁਸ਼ਕਲਾਂ ਫੇਰ ਤੋਂ ਵਧਣਗੀਆਂ। ਔਰ ਹੁਣ ਦੂਜੇ ਪਾਸੇ ਆ ਜਾਓ ਵੀ ਬਾਬਾ ਗੁਰਿੰਦਰ ਸਿੰਘ ਢਿੱਲੋਂ, ਬਾਬਾ ਗੁਰਿੰਦਰ ਸਿੰਘ ਢਿੱਲੋਂ ਕੱਲ੍ਹ ਨਾਭਾ ਦੀ ਜੇਲ੍ਹ ਦੇ ਵਿੱਚ ਜਾਂਦੇ ਨੇ। ਉਹਨਾਂ ਨੇ ਆਪਣੀ ਤਰਫੋਂ ਕਹਿ ਦਿੱਤਾ, ਜਿਵੇਂ ਕਿ ਕੇਸ ਹੀ ਉਹਨਾਂ ਦੇ ਕੋਲ ਹੋਵੇ, ਉਹ ਜੱਜ ਹੋਣ, ਕਿ ਬਿਕਰਮ ਮਜੀਠੀਆ ਦੇ ਉੱਤੇ ਇਲਜ਼ਾਮ ਝੂਠੇ ਨੇ।
ਬਾਬਾ ਕੌਣ ਹੁੰਦਾ ਜਿਹੜਾ ਕਿ ਝੂਠੇ ਇਲਜ਼ਾਮ ਕਹਿਣ ਵਾਲਾ? ਅਦਾਲਤਾਂ ਫਿਰ ਕਿੱਧਰ ਜਾਣਗੀਆਂ? ਇਹਦਾ ਮਤਲਬ ਇਹ ਹੈ, ਪੰਜਾਬ ਦੇ ਲੋਕ ਆ ਨਾ ਜਿਹੜੇ ਜਿਹੜੇ ਲੋਕ ਬਾਬੇ ਨੂੰ ਖੁਦ ਮੰਨਦੀਆਂ ਸੰਗਤਾਂ ਸੀ, ਉਹ ਕਹਿੰਦੀਆਂ ਨੇ ਅਸੀਂ ਪੁਰਾਣੇ ਬਾਬਿਆਂ ਤੋਂ ਚੱਲੇ ਆ ਰਹੇ ਆ ਪਹਿਲਾਂ ਤੋਂ। ਬਾਬਾ ਗੁਰਿੰਦਰ ਸਿੰਘ ਢਿੱਲੋਂ ਇੱਕ ਵੱਡੇ ਤਸਕਰ ਦਾ, ਚਿੱਟੇ ਦੇ ਸਮਗਲਰ ਦਾ ਸਾਥ ਦਿੰਦਾ ਹੈ, ਤਾਂ ਫਿਰ ਇਹ ਸੰਗਤਾਂ ਜਿਹੜੀਆਂ ਉਹ ਕਹਿੰਦੀਆਂ ਵੀ ਅਸੀਂ ਫਿਰ ਇਸ ਨੂੰ ਬਾਬਾ ਨਹੀਂ ਮੰਨਦੇ। ਇਹ ਹੁਣ ਬਾਬਾ ਬਾਬਾ ਨਹੀਂ ਰਿਹਾ, ਇਹ ਇੱਕ ਬਹੁਤ ਵੱਡਾ ਸਿਆਸਤਦਾਨ ਹੈ, ਕਿਉਂਕਿ ਪੋਲੀਟਿਕਸ ਦੇ ਵਿੱਚ ਬਾਬਾ ਵੀ ਅੱਜ ਕੱਲ ਬੇਹੱਦ ਜ਼ਿਆਦਾ ਪੈਰ ਪਸਾਰਨ ਲੱਗ ਚੁੱਕਿਆ, ਇਹਦੇ ਵਿੱਚ ਦੋ ਰਾਵਾਂ ਨਹੀਂ ਹੈ। ਬਹੁਤ ਵੱਡੇ ਵੱਡੇ ਬੁੱਧੀਜੀਵੀ ਇਹ ਵੀ ਕਹਿੰਦੇ ਨੇ, ਕਹਿੰਦੇ ਜਿਵੇਂ ਸਰਸੇ ਵਾਲੇ ਨੇ ਆਪਣਾ ਜਿਹੜਾ ਕਿ ਪੈਟਰਨ ਚੁਣਿਆ ਸੀ ਨਾ, ਉਸੇ ਸੇਮ ਪੈਟਰਨ ਤੇ ਗੁਰਿੰਦਰ ਸਿੰਘ ਢਿੱਲੋਂ ਚੱਲ ਪਏ ਨੇ। ਯਾਨੀ ਸਰਸੇ ਵਾਲੇ ਦਾ ਹਾਲ ਅੱਜ ਕੀ ਹੈ, ਉਹ ਸਾਰੀ ਦੁਨੀਆ ਜਾਣਦੀ ਹੈ। ਐਸੇ ਹੀ ਪ੍ਰਕਾਰ ਸੰਗਤਾਂ ਤੋਂ ਦੂਰ ਅੱਜ ਕੱਲ ਬਾਬਾ ਗੁਰਿੰਦਰ ਸਿੰਘ ਢਿੱਲੋਂ ਪੱਲਾ ਛਡਾਉਂਦੇ ਫਿਰਦੇ ਨੇ। ਪਰ ਸੰਗਤਾਂ ਜਿਹੜੀਆਂ ਇਹ ਸੋਚਦੀਆਂ ਸੀ ਨਾ ਕਿ ਬਾਬਾ, ਉਹ ਸੰਗਤਾਂ ਦੁਬਾਰਾ ਹੁਣ ਇਹ ਕਹਿਣ ਲੱਗ ਗਈਆਂ, ਕਹਿੰਦੇ ਗੁਰਿੰਦਰ ਸਿੰਘ ਢਿੱਲੋਂ ਕੋਈ ਬਾਬਾ ਨਹੀਂ ਹੋ ਸਕਦਾ ਜਾਂ ਕੋਈ ਸੰਤ ਨਹੀਂ ਹੋ ਸਕਦਾ, ਇਹ ਇੱਕ ਬਹੁਤ ਵੱਡਾ ਸਿਆਸਤਦਾਨ ਹੈ ਜਿਹੜਾ ਇਹ ਗੱਲ ਕਹਿੰਦਾ ਕਿ ਮੇਰਾ ਤਾਂ ਰਿਸ਼ਤੇਦਾਰ ਆ, ਮੇਰਾ ਦੋਸਤ ਹੈ, ਉਹ ਬਾਬਾ ਕਿਵੇਂ ਹੋ ਸਕਦਾ? ਜਿਵੇਂ ਦੂਜੀਆਂ ਸੰਗਤਾਂ ਨੂੰ ਤਾਂ ਕਹਿੰਦੇ ਅਸੀਂ ਚੰਗੇ ਰਾਹਾਂ ਤੇ ਪਾਉਨੇ ਆ, ਤੇ ਇੱਕ ਜਿਹੜਾ ਮਾੜੇ ਰਾਹ ਦੇ ਉੱਤੇ ਤੁਰਿਆ ਉਹਦਾ ਅਸੀਂ ਸਾਥ ਦਿੰਨੇ ਆ। ਇਹ ਕਿਹੜੇ ਪਾਸੇ ਬਾਬਾਗਿਰੀ ਆ ਗਈ ਬਈ? ਐਸ ਕਰਕੇ ਪੰਜਾਬ ਭਰ ਦੇ ਵਿੱਚ ਬਾਬਾ ਗੁਰਿੰਦਰ ਸਿੰਘ ਢਿੱਲੋਂ ਤੇ ਵੀ ਬਹੁਤ ਵੱਡੀ ਜਿਹੜਾ ਕਿ ਸਵਾਲਬਾਜ਼ੀ ਹੋ ਰਹੀ ਹੈ, ਉਂਗਲਾਂ ਚੱਕ ਰਹੇ ਆ ਲੋਕ। ਲੋਕ ਕਹਿ ਰਹੇ ਨੇ, ਕਹਿੰਦੇ ਇਹ ਬਾਬਾ ਨਹੀਂ ਹੋ ਸਕਦਾ। ਇਹ ਤਾਂ ਚਰਚਾ ਦੇ ਵਿੱਚ ਪਹਿਲਾਂ ਹੀ ਆ ਰਿਹਾ, ਕਿਉਂਕਿ ਕਦੇ ਅਮਿਤ ਸ਼ਾਹ ਦੇ ਨਾਲ ਮੁਲਾਕਾਤ, ਕਦੇ ਮੋਦੀ ਦੇ ਨਾਲ ਮੁਲਾਕਾਤ, ਕਦੇ ਰਾਜਨਾਥ ਸਿੰਘ ਦੇ ਨਾਲ ਮੁਲਾਕਾਤ, ਕਦੇ ਭਾਈ ਸਾਡੇ ਪੰਜਾਬ ਦੇ ਲੀਡਰਾਂ ਦੇ ਨਾਲ ਮੁਲਾਕਾਤ। ਇਹਦਾ ਮਤਲਬ ਬਾਬੇ ਨੂੰ ਵੀ ਚਸਕਾ ਲੱਗ ਚੁੱਕਿਆ ਸਿਆਸੀ ਧਿਰ ਦਾ ਔਰ ਲੀਡਰਬਾਜ਼ੀ ਦਾ। ਤਾਂ ਹੁਣ Bikram Singh Majithia ਨਾਭਾ ਦੀ ਜੇਲ੍ਹ ਤੋਂ ਚਾਹੇ ਬਾਹਰ ਆ ਜਾਣ, ਪਰ ਜਿਹੜਾ ਮੱਥੇ ਤੇ ਲੱਗਿਆ ਚਿੱਟੇ ਦਾ ਦਾਗ, ਬਹੁਤ ਵੱਡਾ ਇਲਜ਼ਾਮ, ਉਹ ਨਹੀਂ ਧੁਲ ਸਕਦਾ, ਕਿਉਂਕਿ ਪੰਜਾਬ ਦੀਆਂ ਹਜ਼ਾਰਾਂ ਮਾਵਾਂ ਨੇ ਜਿਹੜਾ ਹੁਣ ਰੌਲਾ ਪੈਣਾ ਨਾ ਪੰਜਾਬ ਦੇ ਅੰਦਰ Bikram Singh Majithia ਨੂੰ ਬਾਹਰ ਆਉਣ ਤੋਂ ਬਾਅਦ, ਉਹ ਤੁਸੀਂ ਆਪ ਦੇਖਿਓ ਅਕਾਲੀ ਦਲ ਧੱਕਾ ਕਿਵੇਂ ਕਰਦਾ ਲੋਕਾਂ ਦੇ ਨਾਲ, ਔਰ ਦੂਜੇ ਪਾਸੇ ਪੰਜਾਬ ਦੀ ਸਰਕਾਰ ਫੇਰ ਤੋਂ ਤਾਰਾ ਕੱਸ ਸਕਦੀ ਹੈ। ਕਿਉਂ? ਕਿਉਂਕਿ Bikram Singh Majithia ਕੀ ਕਹਿੰਦਾ ਸੀ ਭਗਵੰਤ ਸਿੰਘ ਮਾਨ ਨੂੰ? ਕਹਿੰਦਾ ਮੈਂ ਮੁੱਛਾਂ ਚੜਾਉਣਾ। ਸ਼ਾਇਦ ਹੁਣ ਮੁੱਛਾਂ ਨਹੀਂ ਚੜਾਉਂਦਾ, ਉਹਨੂੰ ਪਤਾ ਲੱਗ ਚੁੱਕਿਆ। ਔਰ ਦੂਜੀ ਗੱਲ, Bikram Singh Majithia ਦੀ ਜ਼ਮਾਨਤ ਦੇ ਪਿੱਛੇ ਕੋਈ ਵੱਡਾ ਲੈਣ ਦੇਣ।